ਬੜਾ ਵੱਡਾ ਮੈਸੇਜ ਇਹਨਾਂ ਵੱਲੋਂ ਆਪਣੇ ਜਨਮਦਿਨ ਤੇ ਜਿਹੜਾ ਇਹਨਾਂ ਨੇ ਬਲੱਡ ਡੋਨੇਟ ਕੈਂਪ ਆਰਗੇਨਾਈਜ਼ ਕੀਤਾ ਹੈ। ਪਹਿਲਾਂ ਵੀ ਲਗਾ ਚੁੱਕੇ ਹੈ, ਦੂਸਰਾ ਕੈਂਪ ਹੈ ਕਿ ਜਦੋਂ ਕਿਸੇ ਬੱਚੇ ਦਾ ਜਾਂ ਨੌਜਵਾਨ ਦਾ ਜਨਮਦਿਨ ਹੁੰਦਾ ਹੈ ਤੇ ਬੜੀਆਂ ਵੱਡੀਆਂ ਸ਼ਰਾਬ ਦੀਆਂ ਪਾਰਟੀਆਂ ਚੱਲਦੀਆਂ, ਬੜਾ ਉਹ ਲੋਕ ਇੰਜੋਏ ਕਰਦੇ ਆ, ਲੇਕਿਨ ਸਮਾਜ ਨੂੰ ਕਿਸ ਦਿਸ਼ਾ 'ਚ ਲੈ ਕੇ ਜਾਣਾ ਹੈ, ਉਹ ਮੈਸੇਜ ਸਾਡੇ ਛੋਟੇ ਭਰਾ ਨੇ ਦਿੱਤਾ ਹੈ। ਔਰ ਅੱਜ ਮੈਂ ਇਹ ਕਹਿਣਾ ਚਾਹਨਾ ਕਿ ਯੂਥ ਆਈਕਨ ਨੇ, ਸਾਡਾ ਰੋਲ ਮਾਡਲ ਨੇ, ਲੇਕਿਨ ਜਿਹੜਾ ਇਨਸਾਨ ਸਮਾਜ ਵਾਸਤੇ ਕੁਝ ਕਰ ਜਾਂਦਾ, ਨਾਮ ਤਾਂ ਉਹਨਾਂ ਦਾ ਰਹਿੰਦਾ।
ਇਹ ਬਲੱਡ ਕੈਂਪ ਭਰਾਵਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਸਾਰੇ ਭਰਾ ਗਲਤ ਕੰਮਾਂ ਨੂੰ ਛੱਡ ਕੇ ਸਾਡਾ ਪੰਜਾਬ ਚੰਗੇ ਕੰਮਾਂ ਵੱਲ ਜਾ ਰਿਹਾ। ਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵਾਂ, ਜਿਹੜਾ ਵੀ ਯੂਥ ਗਲਤ ਕੰਮਾਂ 'ਚ ਪਿਆ ਆ, ਉਹ ਬਸ ਚੰਗੇ ਕੰਮ।
ਜਿਸ ਹਿਸਾਬ ਨਾਲ ਹੁਣੀ ਭਾਈ ਸਾਹਿਬ ਪੁੱਛਦੇ ਪਏ ਸੀ, ਪੰਜਾਬ ਨੂੰ ਨਸ਼ੇ ਵੱਲ ਪ੍ਰਮੋਟ ਹੋ ਰਿਹਾ ਆ, ਤੇ ਨਸ਼ੇ ਵੱਲ ਤਾਂ ਜਿੱਦਾਂ ਕਿ ਹੁਣ ਦੇਖ ਲਓ ਕਿ ਆਪਣਾ ਜਿੱਦਾਂ ਕਿ ਹਿਮਾਂਸ਼ੂ ਹੈ ਕਿ ਆਪਣੇ ਬਲੱਡ ਕੈਂਪ ਲਵਾ ਰਿਹਾ, ਇੱਦਾਂ ਹੀ ਸਾਡਾ ਸਾਰਿਆਂ ਨੂੰ ਸੰਦੇਸ਼ ਹੈ, ਹਿਮਾਂਸ਼ੂ ਦਾ ਕਹਿਣਾ ਇਹੀ ਹੈ ਕਿ ਆਪਾਂ ਸਾਰੇ ਹੀ ਬਲੱਡ ਕੈਂਪ ਲਵਾਈਏ ਜਾਂ ਕਿਸੇ ਖੇਲ ਕਰਾਈਏ ਜਾਂ ਕ੍ਰਿਕਟ ਟੂਰਨਾਮੈਂਟ ਕਰਾਈਏ, ਕਬੱਡੀ ਕੱਪ ਕਰਾਈਏ, ਜਿੱਥੋਂ ਕਿ ਨਸ਼ੇ ਤੋਂ ਬਾਹਰ ਆ ਕੇ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ ਉਹ ਖੇਡਾਂ ਵੱਲ ਜਾਵੇ ਜਾਂ ਬਲੱਡ ਕੈਂਪ ਅੱਛੇ ਕੰਮ ਵੱਲ ਪ੍ਰਗਤੀ ਕਰੇ। ਇਸ ਕਰਕੇ ਸਾਡਾ ਇਹ ਕੰਮ ਹੈ ਜੀ, ਅਸੀਂ ਕਰਾ ਰਹੇ ਹਾਂ।
ਇਹ ਸਾਡਾ ਬਰਥਡੇ ਬੁਆਏ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ, ਔਰ ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੇ ਪਰਿਵਾਰ ਨੂੰ। ਔਰ ਇੱਕ ਬੜਾ ਵੱਡਾ ਮੈਸੇਜ ਇਹਨਾਂ ਵੱਲੋਂ ਆਪਣੇ ਜਨਮਦਿਨ ਤੇ ਜਿਹੜਾ ਇਹਨਾਂ ਨੇ ਬਲੱਡ ਡੋਨੇਟ ਕੈਂਪ ਆਰਗੇਨਾਈਜ਼ ਕੀਤਾ ਹੈ, that is the second one. ਪਹਿਲਾਂ ਵੀ ਲਗਾ ਚੁੱਕੇ ਹੈ, ਦੂਸਰਾ ਕੈਂਪ ਹੈ। ਔਰ ਮੈਂ ਕਹਿੰਦਾ ਕਿ ਲੁਧਿਆਣੇ ਵਿੱਚ ਇੱਕ ਕਲਚਰ ਚੱਲਿਆ ਪਿਆ ਹੈ ਕਿ ਜਦੋਂ ਕਿਸੇ ਬੱਚੇ ਦਾ ਜਾਂ ਨੌਜਵਾਨ ਦਾ ਜਨਮਦਿਨ ਹੁੰਦਾ ਹੈ ਤੇ ਬੜੀਆਂ ਵੱਡੀਆਂ ਸ਼ਰਾਬ ਦੀਆਂ ਪਾਰਟੀਆਂ ਚੱਲਦੀਆਂ ਔਰ ਬੜਾ ਉਹ ਲੋਕ ਇੰਜੋਏ ਕਰਦੇ ਆ, ਲੇਕਿਨ ਸਮਾਜ ਨੂੰ ਕਿਸ ਦਿਸ਼ਾ 'ਚ ਲੈ ਕੇ ਜਾਣਾ ਹੈ, ਉਹ ਮੈਸੇਜ ਸਾਡੇ ਛੋਟੇ ਭਰਾ ਨੇ ਦਿੱਤਾ ਹੈ। ਔਰ ਅੱਜ ਮੈਂ ਇਹ ਕਹਿਣਾ ਚਾਹਨਾ ਕਿ ਯੂਥ ਆਈਕਨ ਨੇ, ਸਾਡਾ ਰੋਲ ਮਾਡਲ ਨੇ। ਦੇਖੋ, ਇਸ ਧਰਤੀ ਤੇ ਬੜੇ ਲੋਕ ਆਏ ਔਰ ਬੜੇ ਚਲੇ ਗਏ, ਕਿਸੇ ਕੋਲ ਬਹੁਤ ਜ਼ਿਆਦਾ ਪੈਸੇ, ਕਿਸੇ ਕੋਲ ਬਹੁਤ ਘੱਟ ਪੈਸੇ, ਲੇਕਿਨ ਜਿਹੜਾ ਇਨਸਾਨ ਸਮਾਜ ਵਾਸਤੇ ਕੁਝ ਕਰ ਜਾਂਦਾ, ਨਾਮ ਤਾਂ ਉਹਨਾਂ ਦਾ ਰਹਿੰਦਾ। ਬੜੀ ਜਗ੍ਹਾ ਤੇ ਜਾਣ ਦਾ ਮੌਕਾ ਮਿਲਿਆ, ਕੈਂਪ ਵੀ ਦੇਖੇ, ਕੈਂਪਾਂ ਜਾਣ ਦਾ ਮੌਕਾ ਮਿਲਿਆ, ਲੇਕਿਨ ਆਹ ਡੈਡੀਕੇਸ਼ਨ ਜਿਹੜੀ ਹੈ, ਇਹ ਮੈਨੂੰ ਕਿਤੇ ਨਜ਼ਰ ਨਹੀਂ ਆਈ। ਸੋ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਮਾਤਾ ਰਾਣੀ ਦੇ ਚਰਨਾਂ 'ਚ, ਕਿਉਂਕਿ ਮਾਂ ਦੇ ਨਵਰਾਤਰੇ ਕੱਲ੍ਹ ਤੋਂ ਸਟਾਰਟ ਹੈ, ਕਿ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰ੍ਹਾਂ ਇਹ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਇਹਨਾਂ ਨੂੰ ਦੇਖ ਕੇ ਜਿਹੜੇ ਬਾਕੀ ਸਾਡੇ ਨੌਜਵਾਨ ਹੈ, ਉਹ ਵੀ ਆਪਣੇ ਜਨਮ ਦਿਨ ਤੇ ਕੋਈ ਨਾ ਕੋਈ ਸਮਾਜ ਸੇਵਾ ਦਾ ਕਾਰਿਆ ਕਰ ਸਕਣ।
ਇਹ ਬਲੱਡ ਕੈਂਪ ਭਰਾਵਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਤੇ ਭਰਾਵਾਂ ਦਾ ਬਹੁਤ ਸਾਥ ਵੀ ਮਿਲਦਾ ਆ। ਸਾਰੇ ਭਰਾ ਗਲਤ ਕੰਮਾਂ ਨੂੰ ਛੱਡ ਕੇ ਸਾਡਾ ਪੰਜਾਬ ਚੰਗੇ ਕੰਮਾਂ ਵੱਲ ਜਾ ਰਿਹਾ। ਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵਾਂ, ਜਿਹੜਾ ਵੀ ਯੂਥ ਗਲਤ ਕੰਮਾਂ 'ਚ ਪਿਆ ਆ, ਉਹ ਬਸ ਚੰਗੇ ਕੰਮ।
ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਨਸ਼ੇ ਵੱਲ ਹੋ ਜਾ ਰਹੀ ਹੈ।
ਇਹ ਤਾਂ ਜੀ ਕਹਿਣ ਦੀ ਗੱਲ ਹੈ, ਹੁਣ ਚੰਗੇ ਕੰਮਾਂ ਵੱਲ ਵੀ ਜਾ ਰਹੀ ਹੈ। ਅਸੀਂ ਸਿਰਫ ਜ਼ਿਆਦਾਤਰ ਨਸ਼ਿਆਂ ਨੂੰ ਹੀ ਪ੍ਰਮੋਟ ਕਰ ਰਹੇ ਹਾਂ ਜਾਂ ਦਿਖਾ ਰਹੇ ਹਾਂ, ਚੰਗੀਆਂ ਚੀਜ਼ਾਂ ਬਹੁਤ ਘੱਟ ਲੋਕੀ ਦਿਖਾ ਰਹੇ ਨੇ।
ਤੁਹਾਡੇ ਵੱਲੋਂ ਯੂਥ ਨੂੰ ਕੀ ਮੈਸੇਜ ਆਉਂਦਾ ਹੈ?
ਮੇਰੇ ਵੱਲੋਂ ਯੂਥ ਨੂੰ ਇਹੀ ਮੈਸੇਜ ਜਾਂਦਾ ਆ ਵੀ ਆਪਾਂ ਨੂੰ ਵੱਧ ਤੋਂ ਵੱਧ ਚੰਗੇ ਕੰਮ ਕਰਨੇ ਚਾਹੀਦੇ, ਲੋਕ ਭਲਾਈ ਜਾਣਾ ਚਾਹੀਦਾ।
ਮੇਰਾ ਨਾਮ ਜੀ ਰਾਹੁਲ ਸ਼ਰਮਾ ਹੈ ਤੇ ਮੈਂ ਸਾਰਿਆਂ ਨੂੰ ਪਹਿਲਾਂ ਜੀ ਰਾਮ ਰਾਮ ਤੇ ਸਤਿ ਸ਼੍ਰੀ ਅਕਾਲ। ਮੈਂ ਸਾਰੇ ਹੀ ਸਮੂਹ ਭਾਈਚਾਰੇ ਦਾ ਬੜਾ ਹੀ ਧੰਨਵਾਦੀ ਹਾਂ ਕਿ ਮੇਰੇ ਵੱਡੇ ਵੀਰ ਹਿਮਾਂਸ਼ੂ ਮਹਿਰਾ ਜੀ ਦੇ ਜਨਮਦਿਨ ਤੇ ਜਿਹੜਾ ਮੌਕੇ ਤੇ ਅਸੀਂ ਬਲੱਡ ਕੈਂਪ ਲਾਇਆ ਆ, ਉਹਦਾ ਬੜਾ ਹੀ ਉਹਨਾਂ ਨੇ ਸਾਥ ਦਿੱਤਾ ਤੇ ਹੁੰਮ ਹੁੰਮ ਆ ਕੇ ਪਹੁੰਚਦੇ ਪਏ ਆ ਤੇ ਇਹ ਦੇਣ ਨਹੀਂ ਦੇ ਸਕਦੇ ਆਪਣੇ ਆਪਣੇ ਭਾਈਚਾਰੇ ਦਾ ਜੋ ਉਹਨਾਂ ਨੇ ਕਰਕੇ ਦਿਖਾ ਰਹੇ ਆ। ਤੇ ਮੈਂ ਇਹੀ ਕਹਿਣਾ ਚਾਹੂੰਗਾ, ਜਿਸ ਹਿਸਾਬ ਨਾਲ ਹੁਣੀ ਭਾਈ ਸਾਹਿਬ ਪੁੱਛਦੇ ਪਏ ਸੀ punjab ਨੂੰ ਨਸ਼ੇ ਵੱਲ ਪ੍ਰਮੋਟ ਹੋ ਰਿਹਾ ਆ, ਤੇ ਨਸ਼ੇ ਵੱਲ ਤਾਂ ਜਿੱਦਾਂ ਕਿ ਹੁਣ ਦੇਖ ਲਓ ਕਿ ਆਪਣਾ ਜਿੱਦਾਂ ਕਿ ਹਿਮਾਂਸ਼ੂ ਹੈ ਕਿ ਆਪਣੇ ਬਲੱਡ ਕੈਂਪ ਲਵਾ ਰਿਹਾ, ਇਦਾਂ ਹੀ ਸਾਡਾ ਸਾਰਿਆਂ ਨੂੰ ਸੰਦੇਸ਼ ਹੈ, ਹਿਮਾਂਸ਼ੂ ਦਾ ਕਹਿਣਾ ਇਹੀ ਹੈ ਕਿ ਆਪਾਂ ਸਾਰੇ ਹੀ ਬਲੱਡ ਕੈਂਪ ਲਵਾਈਏ ਜਾਂ ਕਿਸੇ ਖੇਲ ਕਰਾਈਏ ਜਾਂ ਕ੍ਰਿਕਟ ਟੂਰਨਾਮੈਂਟ ਕਰਾਈਏ, ਕਬੱਡੀ ਕੱਪ ਕਰਾਈਏ, ਜਿੱਥੋਂ ਕਿ ਨਸ਼ੇ ਤੋਂ ਬਾਹਰ ਆ ਕੇ ਸਾਡਾ ਜਿਹੜਾ punjab ਦਾ ਯੂਥ ਹੈ ਉਹ ਖੇਡਾਂ ਵੱਲ ਜਾਵੇ ਜਾਂ ਬਲੱਡ ਕੈਂਪ ਅੱਛੇ ਕੰਮ ਵੱਲ ਪ੍ਰਗਤੀ ਕਰੇ। ਇਸ ਕਰਕੇ ਸਾਡਾ ਇਹ ਕੰਮ ਹੈ ਜੀ, ਅਸੀਂ ਕਰਾ ਰਹੇ ਹਾਂ।
ਮੇਰਾ ਨਾਮ ਰਵੀ ਬੱਤਰਾ ਜੀ। ਮੈਂ ਅੱਜ ਆਪਣੇ ਭਰਾ ਹਿਮਾਂਸ਼ੂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵੀ ਸਮਾਜ ਦੇ ਵਿੱਚ ਇੱਕ ਨੇਕ ਕੰਮ ਕਰਕੇ ਅੱਜ ਐਡਾ ਵੱਡਾ ਬਲੱਡ ਡੋਨੇਸ਼ਨ ਕੈਂਪ ਲਾਇਆ। ਮੈਂ ਹਿਮਾਂਸ਼ੂ ਨੂੰ ਤੇ ਉਹਨਾਂ ਦੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਹੁਣ ਤੱਕ ਮੇਰੇ ਖਿਆਲ ਨਾਲ 150 ਪਲੱਸ ਹੋ ਚੁੱਕਾ ਹੈ ਜੀ ਤੇ ਸ਼ਾਮਾਂ ਤੱਕ ਆਪਾਂ ਨੂੰ ਲੱਗਦਾ ਹੈ ਵੀ 300-400 ਤੱਕ ਹੋ ਜਾਊਗਾ।
ਇੰਨਾ ਤੱਕ ਆਈਡੀਆ ਕੀ ਇੰਨੇ ਹੋ ਜਾਊਗਾ ਆਈਡੀਆ?
ਦੇਖੋ, ਬਲੱਡ ਦੇਣ ਵਾਲੇ ਬਹੁਤ ਆ ਤੇ ਟੀਮਾਂ ਘੱਟ ਆ, ਬਸ ਆਹੀ ਫਰਕ ਪੈ ਰਿਹਾ ਜੀ। ਯੂਥ ਨੂੰ ਅਸੀਂ ਇਹੀ ਕਹਿੰਦੇ ਆ, ਦੇਖੋ ਜਿੱਦਾਂ ਸਾਡੇ ਭਰਾ ਨੇ ਅੱਜ ਆਪਣੇ ਜਨਮ ਦਿਨ ਦੇ ਉੱਤੇ ਇੰਨਾ ਵਧੀਆ ਕੰਮ ਕੀਤਾ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਆਪਣਾ ਜਨਮ ਦਿਨ ਲੋਕਾਂ ਦੀ ਹੈਲਪ ਕਰਕੇ, ਮਦਦ ਕਰਕੇ ਇੱਦਾਂ ਸੈਲੀਬ੍ਰੇਟ ਕੀਤਾ ਜਾਵੇ।